ਉਹ ਤੈਨੂੰ ਬਾਈ ਕਿੰਨੇ ਬਰੀ ਕਿਹਾ ਵੀ ਦੇਖ ਕੇ ਥੋੜਾ ਖਾਇਆ ਪੀਆ ਕਰ ਹੁਣ ਪਾਈ ਇੱਕ ਤਕਮਜ਼ੋਰੀ ਤੇਰੇ ਸਰੀਰ ਤੇ ਬਹੁਤ ਆਗੀ ਇੱਕ ਸਰਕਾਰਾਂ ਹੁਣ ਬਦਲਦੀਆਂ ਰਹਿੰਦੀਆਂ ਨੇ ਆਪਣੀ ਸਰਕਾਰ ਤਾਂ ਹੈ ਨਹੀਂ ਪਾਈ ਵੀ ਜਦ ਹੀ ਹਿਲਾ ਹੋ ਜੂ ਓਏ ਹਿਲਾ ਤਾਂ ਹੁਣ ਵੀ ਹੋ ਜੂ ਤੂੰ ਜਾਣ ਵਾਲਾ ਤਾਂ ਬਣ ਤੂੰ ਮਿੰਦੇ ਕੋਲ ਜਾ ਕੇ ਕਿਹੜਾ ਕਹਿ ਚਾਹੀ ਵੀ ਪਾਈ ਚੁੱਕਾ ਔਖਾ ਬਹੁਤਾ